ਪ੍ਰਾਚੀਨ ਸ਼ਿਵ ਮੰਦਿਰ GAGAN ji da TILLA SAHORA KANDI ਵਿਖੇ ਜੋ ਸਾਉਣ ਮਹੀਨੇ ਦੀ ਇਕਤਾਲੀ ਰੋਜ਼ਾ ਯਾਤਰਾ ਚੱਲ ਰਹੀ ਹੈ, ਇਸ ਦੇ ਬੱਤੀਵੇਂ ਦਿਨ ਸੋਲਾਂ ਅਗਸਤ ਦੋ ਹਜ਼ਾਰ ਚੌਵੀ ਦਿਨ ਸ਼ੁੱਕਰਵਾਰ ਨੂੰ ਵੀ ਸ਼ਿਵਭਗਤਾਂ ਦੀ ਆਮਦ ਜਾਰੀ ਰਹੀ। ਭਾਵੇਂ ਕਿ ਸਾਉਣ ਮਹੀਨਾ ਪੰਦਰਾਂ ਅਗਸਤ ਨੂੰ ਖਤਮ ਹੋ ਗਿਆ ਹੈ, ਪਰ ਜ਼ਿਆਦਾਤਰ ਸ਼ਿਵ ਭਗਤ ਇਕਤਾਲੀ ਦਿਨ ਦੀ ਯਾਤਰਾ ਪੂਰੀ ਕਰਨਗੇ, ਜੋ ਕਿ ਪੱਚੀ ਅਗਸਤ ਦਿਨ ਐਤਵਾਰ ਨੂੰ ਸੰਪੂਰਨ ਹੋਵੇਗੀ। ਦੱਸ ਦਈਏ ਕਿ ਯਾਤਰਾ ਦੀ ਸੰਪੂਰਨਤਾ ਮੌਕੇ ਕੁੰਭ ਦੇ ਮੇਲੇ ਜਿਹਾ ਮਾਹੌਲ ਹੁੰਦਾ ਹੈ।